ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ amber kaur farmer ਤੇ ਅੱਜ ਦੀ ਵੀਡੀਓ ਤੁਹਾਡੇ ਸਵਾਲਾਂ ਦੇ ਜਵਾਬ ਨੇ। ਜਿਹੜੀ ਮੈਂ ਪਿਛਲੀ ਵੀਡੀਓ ਬਣਾਈ ਸੀਗੀ, ਜਿਹਦੇ ਵਿੱਚ ਆਪਾਂ homeschooling ਦੀ, ਪੇਰੈਂਟਿੰਗ ਦੀ ਗੱਲ ਕੀਤੀ ਸੀ, ਤੇ ਉਹਦੇ ਵਿੱਚ ਕੁਝ ਕਮੈਂਟਸ ਆਏ ਸੀਗੇ ਜਿਨ੍ਹਾਂ ਦੇ ਜਵਾਬ ਅੱਜ ਆਪਾਂ ਗੱਲਬਾਤ ਰਾਹੀਂ ਦੇਵਾਂਗੇ। ਠੀਕ ਹੈ ਜੀ। ਸੋ ਸਭ ਤੋਂ ਪਹਿਲਾ ਜਿਹੜਾ ਸਵਾਲ ਹੈਗਾ ਆ ਤੇ ਜਿਹੜਾ ਸਭ ਤੋਂ ਵੱਧ ਪੁੱਛਿਆ ਜਾਣ ਵਾਲਾ ਇਹੀ ਆ ਕਿ ਜੇ ਬੱਚੇ ਸਕੂਲ ਨਹੀਂ ਜਾਣਗੇ ਤਾਂ ਉਹਨਾਂ ਦੇ ਦੋਸਤ ਕਿਵੇਂ ਬਣਨਗੇ? ਹੁਣ ਇਸ ਸਵਾਲ ਦਾ ਜਵਾਬ ਦੇਣ ਤੋਂ ਪਹਿਲਾਂ ਮੈਂ ਤੁਹਾਡੇ ਨਾਲ ਇਹ ਸਾਂਝਾ ਕਰਨਾ ਚਾਹੁੰਦੀ ਹਾਂ ਕਿ ਦੋਸਤੀ ਹੁੰਦੀ ਕੀ ਆ, ਦੋਸਤੀ ਦੀ ਕਨਸੈਪਟ ਕੀ ਆ। ਦੋਸਤ, ਹੈ ਨਾ, ਦੋ ਸੱਚ। ਦੋਸਤ ਸ਼ਬਦ ਦਾ ਅਰਥ ਇਹੀ ਆ ਕਿ ਦੋ ਸੱਚ। ਜਦੋਂ ਅਸੀਂ ਕਿਸੇ ਹੋਰ ਮਨ ਦੇ ਨਾਲ ਸਾਂਝ ਪਾਉਂਦੇ ਹਾਂ ਤਾਂ ਉਹ ਇੱਕ ਭੋਲਾ ਭਾਲਾ ਸੱਚ ਹੁੰਦਾ ਆ, ਇੱਕ ਨਿਰੋਲ ਨਿਸ਼ਕਾਮ ਜਿਹਨੂੰ ਕਹਿੰਦੇ ਆ ਕਿ ਕਿਸੇ ਦੇ ਨਾਲ ਸਾਂਝ ਹੋਣੀ। ਅਤੇ ਬੱਚੇ ਦਾ ਭੋਲਾ ਜਿਹਾ ਮਨ ਇੰਨੀਆਂ ਜਿਹੜੀਆਂ ਸਾਂਝਾਂ ਨੂੰ ਸਮਝ ਨਹੀਂ ਸਕਦਾ। ਉਹਦੀ ਪਹਿਲੀ ਦੋਸਤ ਉਹਦੀ ਮਾਂ ਹੁੰਦੀ ਆ। ਉਹ ਆਪਣੀਆਂ ਮਾਂ ਦੀਆਂ ਅੱਖਾਂ 'ਚ ਦੇਖਦਾ ਆ ਤਾਂ ਉਹਨੂੰ ਵਿਸ਼ਵਾਸ ਭਰਦਾ ਆ ਕਿ ਮੈਂ ਧਰਤੀ 'ਤੇ ਜਿਹੜਾ ਸਕੂਨ 'ਚ ਆ, ਮਾਂ ਦੀ ਗੋਦ ਵਿੱਚ ਉਹ ਮਹਿਸੂਸ ਕਰਦਾ ਆ ਕਿ ਮੈਂ ਸੇਫ ਆ। ਅਤੇ ਦੋਸਤ ਮਾਂ ਜਿਹੜੀ ਆ ਉਹਨੂੰ ਸਿਖਾਉਂਦੀ ਆ ਕਿ ਦੋਸਤ ਤੂੰ ਪਹਿਲਾਂ ਆਪਣੇ ਆਪ ਦਾ ਬਣਨਾ ਆ, ਪਹਿਲਾਂ ਆਪਣੇ ਆਪ ਦਾ ਖਿਆਲ ਰੱਖਣਾ ਆ, ਫਿਰ ਇੰਨੀਆਂ ਸੋਹਣੀਆਂ ਕੁਦਰਤਾਂ ਆ, ਇੰਨੇ ਸੋਹਣੇ ਰੁੱਖ ਨੇ, ਪਸ਼ੂ ਪੰਛੀ ਨੇ, ਹੈ ਨਾ, ਸੋ ਇਹਨਾਂ ਦੇ ਨਾਲ ਦੋਸਤੀ ਕਰਨੀ ਆ। ਇਸ ਮਿੱਟੀ 'ਚੋਂ ਜਿਹ 'ਚੋਂ ਅਸੀਂ ਆਏ ਹਾਂ, ਇਹਦਾ ਖਿਆਲ ਰੱਖ ਕੇ। ਕਿਉਂਕਿ ਦੋਸਤੀ ਦਾ ਅਰਥ ਤਾਂ ਇਹੀ ਹੁੰਦਾ ਆ ਨਾ ਕਿ ਕਿਸੇ ਦਾ ਖਿਆਲ ਰੱਖਣਾ, ਕਿਸੇ ਦੇ ਨਾਲ ਰਹਿਣਾ। ਸੋ ਪਹਿਲੀਆਂ ਚੀਜ਼ਾਂ ਜਿਹੜੀਆਂ ਸਾਨੂੰ ਧਰਤੀ 'ਤੇ ਮਿਲੀਆਂ ਉਹ ਮਾਂ ਦੀ ਛੋਹ, ਹੈ ਨਾ, ਬਾਪ ਦਾ ਪਿਆਰ ਅਤੇ ਕੁਦਰਤ, ਇਹ ਸਾਰਾ ਕੁਛ ਜਿਹੜਾ ਹੈਗਾ ਆ ਦੋਸਤੀ ਹੀ ਆ। ਸੋ ਜਦੋਂ ਅਸੀਂ ਪ੍ਰੈਕਟੀਕਲ ਗੱਲ ਕਰਦੇ ਹਾਂ ਕਿ ਦੋਸਤ ਹੋਣੇ ਚਾਹੀਦੇ ਆ, ਜਿਵੇਂ ਹਾਣ ਨੂੰ ਹਾਣ ਪਿਆਰਾ ਹੁੰਦਾ ਆ, ਬਚਪਨ 'ਚ ਖਿੱਚ ਪੈਂਦੀ ਆ ਕਿ ਮੇਰੇ ਹਾਣ ਦਾ ਕੋਈ ਹੋਵੇ, ਮੈਂ ਉਹਦੇ ਨਾਲ ਗੱਲਾਂ ਕਰਾਂ। ਸੋ ਮੈਂ ਤੁਹਾਨੂੰ ਦੱਸਣਾ ਚਾਹੂੰਗੀ ਕਿ ਉਹ ਇੱਕ ਅੱਧਾ ਹੀ ਹੁੰਦਾ ਆ, ਇੱਕ ਜਾਂ ਦੋ ਜਾਣੇ ਹੀ ਹੁੰਦੇ ਆ ਜਿਹੜੇ ਤੁਹਾਡੇ ਮਨ ਦੇ ਹਾਣੀ ਹੁੰਦੇ ਆ, ਉਹ ਬਾਹਲੇ ਨਹੀਂ ਹੁੰਦੇ ਹੈਗੇ। ਅਤੇ ਉਹ ਜੋ ਵੀ ਹੁੰਦੇ, ਜਿੱਥੇ ਵੀ ਹੁੰਦੇ ਆ, ਉਹ ਤੁਹਾਨੂੰ ਆ ਕੇ ਮਿਲ ਹੀ ਜਾਂਦੇ ਆ। ਸੋ ਜੇ ਅਸੀਂ ਕਹੀਏ ਕਿ ਕਲਾਸਰੂਮ 'ਚ ਬਹਿ ਕੇ ਅਸੀਂ ਸਾਰਿਆਂ ਦੇ ਦੋਸਤ ਹੋਵਾਂਗੇ ਤਾਂ ਉਹ ਤਾਂ ਕਿਸੇ ਵੀ ਹਾਲ 'ਚ ਸੰਭਵ ਨਹੀਂ ਹੈਗਾ, ਪੋਸੀਬਲ ਨਹੀਂ ਹੈਗਾ। ਸਾਰੇ ਸਾਡੇ ਜਾਣਕਾਰ ਹੁੰਦੇ ਨੇ, ਦੋਸਤ ਨਹੀਂ ਹੁੰਦੇ ਹੈਗੇ।
ਸੋ ਆਪਾਂ ਇੱਥੇ ਲਿਮਿਟ ਨਹੀਂ ਪਾ ਸਕਦੇ ਇਹ ਕਿ ਹਾਂਜੀ ਦੋਸਤ ਕਿੱਦਾਂ ਬਣਨਗੇ ਜੇ ਅਸੀਂ ਸਕੂਲ ਨਹੀਂ ਜਾਵਾਂਗੇ ਤਾਂ, ਕਿਉਂਕਿ ਜਦੋਂ ਤੋਂ ਧਰਤੀ ਬਣੀ ਆ, ਮਨ ਦੀਆਂ ਸਾਂਝਾਂ ਤਾਂ ਉਦੋਂ ਤੋਂ ਹੀ ਹੈਗੀਆਂ ਆ। ਅਸੀਂ ਇੱਕ ਦੂਜੇ ਨਾਲ ਸਾਂਝ ਪਾਉਂਦੇ ਹਾਂ ਮਨ ਦੀ, ਸਕੂਲ ਤਾਂ ਹੁਣ ਕੱਲ੍ਹ ਆਏ ਨੇ। ਅਤੇ ਇਹਦੇ ਵਿੱਚ ਮੈਂ ਇਹ ਵੀ ਨਹੀਂ ਕਹਿ ਰਹੀ ਕਿ ਸਕੂਲ ਨਹੀਂ ਜਾਣਾ, ਸਿਰਫ ਦੋਸਤ ਨਹੀਂ ਬਣਾਉਣੇ। ਸਿਰਫ ਉਹਨਾਂ ਲਈ ਆ ਇਹ ਵੀਡੀਓ ਜਿਹੜੇ ਚਾਹੁੰਦੇ ਨੇ ਇਹਨਾਂ ਰਾਹਾਂ 'ਤੇ ਤੁਰਨਾ, ਸਭ ਲਈ ਨਹੀਂ ਆ। ਇਹ ਇਹ ਕੋਈ ਮੁਹਿੰਮ ਨਹੀਂ ਆ ਕਿ ਹਾਂ ਤੁਸੀਂ ਸਕੂਲੇ ਨਾ ਭੇਜੋ ਜਵਾਕਾਂ ਨੂੰ। ਇਹ ਗੱਲ ਜ਼ਰੂਰ ਯਾਦ ਰੱਖਿਓ ਕਮੈਂਟ ਕਰਨ ਤੋਂ ਪਹਿਲਾਂ ਕਿ ਆਪਾਂ ਇਹ ਉਹਨਾਂ ਲਈ, ਉਹਨਾਂ ਦੇ ਸਵਾਲਾਂ ਦੇ ਜਵਾਬ ਨੇ ਜਿਨ੍ਹਾਂ ਨੂੰ ਇਹ ਜਵਾਬ ਚਾਹੀਦੇ ਨੇ, ਜਿਹੜੇ ਕਿਸੇ ਵੱਖਰੇ ਰਾਸਤੇ 'ਤੇ ਤੁਰਨਾ ਚਾਹੁੰਦੇ ਨੇ, ਜਿਹੜੇ ਜ਼ਿੰਦਗੀ ਨੂੰ ਪੂਰੀ ਤਰ੍ਹਾਂ ਮਾਨਣਾ ਚਾਹੁੰਦੇ ਨੇ, ਇਹ ਉਹਨਾਂ ਲਈ ਹੈ। ਅਤੇ ਜਦੋਂ ਵੀ ਤੁਸੀਂ ਕਮੈਂਟ ਕਰਨਾ ਆ ਉਦੋਂ ਇਹ ਜ਼ਰੂਰ ਖਿਆਲ ਰੱਖਣਾ ਆ ਕਿ ਤੁਹਾਡਾ ਕਮੈਂਟ ਜਿਹੜਾ ਆ, ਜੇ ਆਲੋਚਨਾ ਵੀ ਆ ਤਾਂ ਉਹ ਸਾਰਥਕ ਹੋਵੇ, ਉਹ ਹਲਕੇ ਸ਼ਬਦ, ਕੋਈ ਗਾਲ ਜਾਂ ਕੋਈ ਐਵੇਂ ਮਜ਼ਾਕੀਆ ਨਾ ਹੋਣ। ਤੁਹਾਡੀ ਛੋਟੇ ਜਿਹੇ ਸਤਰ ਤੋਂ ਵੀ, ਤੁਹਾਡੇ ਛੋਟੇ ਜਿਹੇ ਕਮੈਂਟ ਤੋਂ ਵੀ ਕਿਸੇ ਨੂੰ ਕੁਝ ਸਿੱਖਣ ਲਈ ਮਿਲੇ, ਹੈ ਨਾ। ਆਪਾਂ ਇੱਥੇ ਤਦੀ ਇਹ ਵੀਡੀਓ ਓਪਨ ਕੀਤੀ ਹੋਏਗੀ ਕਿ ਆਪਾਂ ਕੁਝ ਸਿੱਖੀਏ, ਕੁਝ ਨਵਾਂ, ਹੈ ਨਾ। ਸੋ ਕਮੈਂਟਸ ਵੀ ਆਪਾਂ ਜ਼ਰੂਰ ਪੜ੍ਹਦੇ ਹਾਂ। ਸੋ ਤੁਹਾਡੀ ਭਾਸ਼ਾ, ਤੁਹਾਡੀ ਬੋਲੀ ਆ ਜਿਹੜੀ, ਉਹ ਸੋਹਣੀ ਅਤੇ ਸਾਰਥਕ ਹੋਵੇ, ਪੜ੍ਹਨ ਵਾਲੇ ਦੀਆਂ ਅੱਖਾਂ ਅਤੇ ਮਨ ਨੂੰ ਜਿਹੜਾ ਆ ਉਹ ਕੁਝ ਸਿੱਖਣ ਨੂੰ ਮਿਲੇ ਅਤੇ ਸਕੂਨ ਮਿਲੇ ਅਗਲੇ ਨੂੰ। ਅਤੇ ਬਾਕੀ ਰਹੀ ਗੱਲ ਅਗਲੇ ਸਵਾਲ ਦੀ, ਇੱਕ ਕਮੈਂਟ ਹੋਰ ਸੀਗਾ, ਉਹਨਾਂ ਨੇ ਪੁੱਛਿਆ ਸੀ ਕਿ ਜੇ ਸੁਭਾਅ ਜਿਹੜਾ ਤੁਸੀਂ ਕਹਿੰਦੇ ਆ ਕਿ ਇੱਕੋ ਜਿਹਾ ਹੁੰਦਾ ਆ, ਤਾਂ ਇੱਕ ਘਰ ਦੇ ਵਿੱਚ ਰਹਿਣ ਵਾਲੇ ਦੋ ਸਕੇ ਭੈਣ ਭਰਾਵਾਂ ਦਾ ਸੁਭਾਅ ਇੱਕੋ ਜਿਹਾ ਕਿਉਂ ਨਹੀਂ ਹੁੰਦਾ? ਦੋ ਸਕੇ ਭੈਣ ਭਰਾਵਾਂ ਦਾ ਸੁਭਾਅ ਜਿਹੜਾ ਆ ਉਹ ਇੱਕੋ ਹੀ ਹੁੰਦਾ ਆ, ਸੁਭਾਅ ਦੀ ਤਾਸੀਰ ਇੱਕੋ ਹੀ ਹੁੰਦੀ ਆ, ਠੰਡੀ ਗਰਮ। ਜਿਹੜੀ ਸ਼ਖਸੀਅਤ ਆ ਉਹ ਵੱਖੋ ਵੱਖਰੀ ਹੁੰਦੀ ਆ। ਹੁਣ ਉਹਨਾਂ ਨੇ ਪੁੱਛਿਆ ਸੀ ਕਿ ਇੱਕ ਤਾਂ ਇੱਕ ਦੀ ਸ਼ਖਸੀਅਤ ਤਾਂ ਬਹੁਤ ਉੱਚੀ ਹੁੰਦੀ ਆ ਅਤੇ ਦੂਜਾ ਸਧਾਰਨ ਹੁੰਦਾ ਆ, ਉਹ ਕਿਉਂ? ਉਹ ਇਸ ਲਈ ਕਿਉਂਕਿ ਸਾਡੇ ਜਿਹੜੇ ਮਾਪਿਆਂ ਤੋਂ ਗੁਣ ਮਿਲੇ ਆ ਉਹ ਇੱਕੋ ਜਿਹੇ ਹੁੰਦੇ ਆ, ਪਰ ਜਿਹੜੀ ਅਸੀਂ ਸੈਲਫ ਗਰੋਥ ਕੀਤੀ ਹੁੰਦੀ ਆ, ਆਪ ਖੋਜ ਕਰਕੇ, ਆਪ ਦੁਨੀਆ 'ਚ ਵਿਚਰ ਕੇ ਜੋ ਅਸੀਂ ਲਿਆ ਹੁੰਦਾ ਆ, ਉਹ ਸਾਡਾ ਆਪਣਾ ਆਪਣਾ ਹੁੰਦਾ ਆ। ਸੋ ਇੱਕੋ ਜਿਹੇ ਪਰਿਵਾਰ 'ਚ ਰਹਿਣ ਵਾਲੇ ਸਾਰੇ ਜੀਅ ਉਹ ਸੁਭਾਅ ਪੱਖੋਂ ਤਾਂ ਕਹਿੰਦੇ ਨਾ, ਮੈਂ ਮੁਬਾਰਕ ਘੜੀਆਂ ਦੇ ਵਿੱਚ ਵੀ ਗੱਲ ਕੀਤੀ ਆ ਕਿ ਤੁਹਾਡੇ ਸੁਭਾਅ ਤੋਂ ਤੁਹਾਡੇ ਸਾਰੇ ਪਰਿਵਾਰ ਦਾ ਜਿਹੜਾ ਉਹ ਵੇਰਵਾ ਪਤਾ ਲੱਗ ਜਾਂਦਾ ਕਿ ਤੁਸੀਂ ਕੱਬੇ ਆ, ਤੁਸੀਂ ਅੜਬ ਆ, ਜਾਂ ਤੁਸੀਂ ਬਹੁਤ ਠੰਡੇ ਮਿੱਠੇ ਆ। ਤਾਂ ਕਿਹਾ ਜਾਂਦਾ ਇਹ ਫਲਾਨਿਆਂ ਦਾ ਹੈਗਾ ਆ ਮੁੰਡਾ ਆ ਜਾਂ ਕੁੜੀ ਆ, ਕਿਉਂਕਿ ਉਹ ਤੁਹਾਡੇ ਸੁਭਾਅ ਤੋਂ ਜਾਣੇ ਜਾਂਦੇ ਆ ਕਿ ਉਹ ਤਾਂ ਬੜੇ ਅੜਬ ਨੇ, ਉਹ ਤਾਂ ਬੜੇ ਸ਼ਾਂਤ ਸੁਭਾਅ ਦੇ ਨੇ, ਹੈ ਨਾ। ਅਤੇ ਸ਼ਖਸੀਅਤ ਵੱਖਰੀ ਹੁੰਦੀ ਆ, ਕਿਉਂਕਿ ਸ਼ਖਸੀਅਤ ਦੇ ਗੁਣ ਤੁਸੀਂ ਆਪ ਆਪਣੇ ਆਪ 'ਚ ਭਰੇ ਹੁੰਦੇ ਆ। ਸੋ ਇਸੇ ਵਿੱਚ ਮੈਂ ਹੋਰ ਐਡ ਕਰਾਂਗੀ ਕਿ ਜਿਹੜੀ ਆਪਾਂ ਦੋਸਤੀ ਦੀ ਕੌਨਸੈਪਟ ਦੀ ਗੱਲ ਕਰਦੇ ਸੀਗੇ, ਉਹਦੇ ਲਈ ਕਿਸੇ ਵਿਦਿਆਲੇ ਦੀ ਜਾਂ ਮਹਾਂਵਿਦਿਆਲੇ ਦੀ ਲੋੜ ਨਹੀਂ, ਕਿਉਂਕਿ ਦੋਸਤ ਉਹ ਹੁੰਦਾ ਆ ਜੋ ਤੁਹਾਨੂੰ ਹੂ ਬਹੂ ਅਪਣਾਵੇ, ਅਤੇ ਉਹ ਬਹੁਤ ਘੱਟ ਹੁੰਦੇ ਨੇ। ਅਸੀਂ ਬੱਚਿਆਂ ਨੂੰ ਸਿਖਾਉਣੇ ਤਾਂ ਰਿਸ਼ਤੇ ਨਾਤੇ ਸੀਗੇ। ਜੇ ਅਸੀਂ ਕਹੀਏ, ਹਾਂਜੀ, ਸਭ ਤੋਂ ਵੱਡੀ ਗੱਲ ਜਿਹੜੀ ਕਹੀ ਜਾਂਦੀ ਕਿ socialize ਕਿੱਦਾਂ ਹੋਣਗੇ ਬੱਚੇ। ਸੋ socialize ਹੋਣਾ ਹੁੰਦਾ ਕੀ ਆ ਕਿ ਸਾਨੂੰ ਗੱਲਬਾਤ ਕਰਨੀ ਆਉਂਦੀ ਹੋਵੇ, ਰਿਸ਼ਤੇ ਸੰਜੋਣੇ ਆਉਂਦੇ ਹੋਣ, ਦੂਜਿਆਂ ਨਾਲ ਕਿਵੇਂ ਵਿਚਰਨਾ ਇਹ ਆਉਂਦਾ ਹੋਵੇ, ਇਹੀ ਆ ਨਾ ਜੀ। ਸੋ ਇੱਕ ਬੰਦ ਕਮਰੇ 'ਚ ਬਹਿ ਕੇ ਅਸੀਂ ਜੇ ਕਹੀਏ ਕਿ ਅਸੀਂ socialize ਹੋ ਜਾਂਗੇ ਤਾਂ ਮੈਂ ਇਸ ਗੱਲ ਨੂੰ ਬਾਹਲਾ ਨਹੀਂ ਤਵੱਜੋ ਦਿੰਦੀ, ਕਿਉਂਕਿ ਜਦੋਂ ਅਸੀਂ ਰਿਸ਼ਤੇ ਨਾਤੇ ਆ ਜਿਹੜੇ ਮਾਮੇ, ਤਾਏ, ਚਾਚੇ, ਭੂਆ, ਮਾਸੀਆਂ, ਹੈ ਨਾ, ਇਹ ਤਾਂ ਸਾਨੂੰ ਪਰਿਵਾਰ 'ਚ ਮਿਲਦੇ ਨੇ, ਸਾਡੇ ਮਨ ਦੀਆਂ ਸਾਂਝਾਂ ਇਹਨਾਂ ਨਾਲ ਪੈਣੀਆਂ ਹੁੰਦੀਆਂ ਨੇ। ਅਤੇ ਉਹ ਅਸੀਂ ਜਦੋਂ ਅਸੀਂ ਆਪਣੇ ਰਿਸ਼ਤੇਦਾਰਾਂ ਦੇ ਜਾਂਦੇ ਹਾਂ ਜਾਂ ਸਾਡੇ ਘਰ 'ਚ ਜੋ ਜੋ ਰਿਸ਼ਤਿਆਂ ਦਾ ਸਤਿਕਾਰ ਆ ਉੱਥੋਂ ਸਿੱਖਦੇ ਹਾਂ, ਅਤੇ ਉਹਨਾਂ ਦੇ ਬੱਚਿਆਂ ਨਾਲ ਅਗਾਂਹ ਸਾਡੇ ਕੀ ਮੇਲ ਜੋਲ ਆ, ਹੈ ਨਾ। ਬਾਕੀ ਸਾਰੇ ਸਾਡੇ ਲਈ ਦੁਨੀਆ 'ਚ ਅਣਜਾਣ ਹੁੰਦੇ ਨੇ, ਅਤੇ ਅਣਜਾਣ ਲੋਕਾਂ ਨਾਲ ਆਪਾਂ ਬਾਹਲੀ ਸਾਂਝ ਨਹੀਂ ਰੱਖਦੇ। ਉਹ ਸਿਰਫ ਸਾਡੇ ਜਿਹੜੇ ਸਾਡੇ ਜਜ਼ਬਾਤਾਂ ਨਾਲ ਉਹ ਰਿਲੇਟਡ ਨਹੀਂ ਹੁੰਦੇ ਹੈਗੇ। ਜੋ ਅਣਜਾਣ ਹੁੰਦੇ ਆ ਉਹ ਸਾਡੇ ਕੰਮ ਕਾਜ ਨਾਲ ਹੁੰਦੇ ਆ। ਸੋ ਕੰਮ ਕਾਜਾਂ 'ਚ ਜਦੋਂ ਅਸੀਂ ਪਵਾਂਗੇ ਤਾਂ ਬਾਖੂਬੀ ਅਸੀਂ ਸਿੱਖ ਜਾਂਗੇ, ਕਿਉਂਕਿ ਸਭ ਕੁਝ ਸਿੱਖਣ 'ਤੇ ਆਉਂਦਾ ਆ। ਸੋ ਗੱਲ ਤਾਂ ਸੀਗੀ ਕਿ ਰਿਸ਼ਤਿਆਂ ਨੂੰ ਕਿਵੇਂ ਨਿਭਾਉਣਾ ਆ, ਉਹ ਅਸੀਂ ਪਰਿਵਾਰ 'ਚ ਆਪਣੇ ਵਿਹੜੇ 'ਚ ਸਿੱਖਣਾ ਸੀ। ਉਹ ਮੁਕਾਬਲੇ 'ਚ ਆ ਗਿਆ ਕਿ ਜਿਹੜੇ ਸਾਡੇ ਕਜ਼ਨ ਆ ਜਾਂ ਸਾਡੇ ਸਿਬਲਿੰਗਸ ਵੀ ਆ, ਉੱਥੇ ਵੀ ਮੁਕਾਬਲਾ ਆ ਗਿਆ ਸਾਡੇ 'ਚ, ਹੈ ਨਾ, ਕਿ ਉਹ ਵੱਧ ਨੰਬਰ ਲੈਂਦੇ ਨੇ, ਉਹ ਘੱਟ ਲੈਂਦੇ ਨੇ। ਅਤੇ ਜਿੱਥੇ ਅਸੀਂ ਜਾਣਦੇ ਕਿਸੇ ਨੂੰ ਨਹੀਂ, ਉੱਥੇ ਅਸੀਂ ਕਹਿੰਦੇ ਹਾਂ ਕਿ ਸਾਡੀ ਸਾਂਝ ਪੱਕੀ, ਉੱਥੇ ਅਸੀਂ ਕਹਿੰਦੇ ਹਾਂ ਕਿ ਉਹ ਦੋਸਤੀ ਹੋਵੇ, ਜਦ ਕਿ ਉੱਥੇ ਜ਼ਰੂਰਤ ਨਹੀਂ ਆ। ਉੱਥੇ ਤੁਹਾਡਾ ਮੁਕਾਬਲਾ ਹੁੰਦਾ ਆ, ਰਿਸ਼ਤਿਆਂ 'ਚ ਤੁਹਾਡੇ ਨਿਮਰਤਾ ਅਤੇ ਮਿਠਾਸ ਹੁੰਦੀ ਆ। ਅਤੇ ਅੱਜ ਕੱਲ੍ਹ ਜੇ ਤੁਸੀਂ ਸੱਚੀਓ ਸੋਚੋ, ਧਿਆਨ ਦਿਓ ਤਾਂ ਸਭ ਕੁਛ ਉਲਟਾ ਚੱਲ ਰਿਹਾ ਆ ਨਾ। ਅਸੀਂ ਸਿੰਗਲ ਜਿਹੇ ਪਰਿਵਾਰ ਹੋ ਗਏ ਹਾਂ, ਕਿੱਥੇ ਜੁਆਇੰਟ ਫੈਮਲੀਜ਼ ਹੁੰਦੀਆਂ ਸੀਗੀਆਂ, ਜਿਹੜੇ ਸੁਘੜ ਸਿਆਣੇ ਬੱਚੇ ਹੁੰਦੇ ਸੀ ਉਹ ਸਾਰਾ ਕੁਛ ਪਰਿਵਾਰਾਂ ਤੋਂ ਹੀ ਸਿੱਖਦੇ ਸੀ, ਰਿਸ਼ਤਿਆਂ ਤੋਂ ਹੀ ਸਿੱਖਦੇ ਸੀਗੇ। ਅਤੇ ਹੁਣ ਅਸੀਂ ਸਾਰੀ ਜ਼ਿੰਮੇਵਾਰੀ ਸਕੂਲ 'ਤੇ ਹੀ ਸਿੱਟਤੀ ਆ ਕਿ ਇੱਥੇ ਬਹਿ ਕੇ ਹੀ ਨਹੀਂ, ਬੋਰਡ ਮੂਹਰੇ ਬਹਿ ਕੇ ਸਾਰਾ ਕੁਛ ਝਰੀਟਾਂ ਮਾਰ ਕੇ ਸਿੱਖਣਾ ਆ, ਜਦ ਕਿ ਜੋ ਵੀ ਸਾਨੂੰ ਆਉਂਦਾ ਆ ਉਹ ਤਦ ਆਉਂਦਾ ਜਦੋਂ ਅਸੀਂ ਕਿਸੇ ਕੰਮ 'ਚ ਪੈਂਦੇ ਹਾਂ। ਮੈਂ ਇਹਦੀ ਉਦਾਹਰਨ ਤੁਹਾਨੂੰ ਇਹ ਦਊਂਗੀ ਕਿ ਜਦੋਂ ਇੱਕ ਪਰਿਵਾਰ 'ਚ ਬੱਚੇ ਨੇ, ਜੇ ਉਹ ਖੇਤੀਬਾੜੀ ਵਾਲੇ ਪਰਿਵਾਰ 'ਚ ਨੇ, ਜਦੋਂ ਉਹ ਆਪਣੇ ਮਾਂ-ਬਾਪ ਨਾਲ ਬਾਹਰ ਕੰਮ ਕਰਾਉਣ ਜਾਂਦੇ ਨੇ ਖੇਤਾਂ 'ਚ, ਤਾਂ ਉਹਨਾਂ ਨੂੰ ਨਾਲ ਦੀ ਨਾਲ ਆ ਜਾਂਦਾ ਕਿ ਇਹ ਸਾਡਾ ਕੰਮ ਕਿੱਤਾ ਆ ਅਤੇ ਇੱਦਾਂ ਅਸੀਂ ਕੰਮ ਕਰਨਾ ਆ। ਅਤੇ ਇੱਕ ਜਵਾਕ ਆ, ਉਹ ਬਹੁਤ ਸੋਹਲ ਜਿਹਾ ਆ, ਉਹ ਅੰਦਰ ਹੀ ਬੈਠਾ ਰਹਿੰਦਾ ਆ ਸਾਰਾ ਦਿਨ ਜਾਂ ਕਿਤਾਬਾਂ 'ਤੇ ਹੀ ਪੜ੍ਹਦਾ ਆ, ਅਤੇ ਉਨਾ ਚਿਰ ਉਹਨੂੰ ਤਜਰਬਾ ਨਹੀਂ ਹੁੰਦਾ ਜ਼ਿੰਦਗੀ ਦਾ ਜਿੰਨਾ ਚਿਰ ਉਹ ਬਾਹਰ ਕਿਤੇ ਜਾ ਕੇ ਕੰਮ ਨਹੀਂ ਕਰਦਾ। ਸੋ ਉਹ ਇਨਫੋਰਮੇਸ਼ਨ ਇਕੱਠੀ ਕਰ ਰਿਹਾ ਹੁੰਦਾ ਆ, ਉਹਨੂੰ ਉਦੋਂ ਜਾ ਕੇ ਤਜਰਬਾ ਹੁੰਦਾ ਜਦੋਂ ਕੰਮ 'ਚ ਪੈਂਦਾ ਆ। ਸੋ ਮੈਂ ਕਿਤਾਬਾਂ ਨਾਲੋਂ ਜ਼ਿਆਦਾ ਪ੍ਰੈਕਟਿਸ ਨੂੰ ਪਹਿਲ ਦਿੰਦੀ ਹਾਂ ਕਿ ਤੁਸੀਂ ਜੇ ਬੱਚਿਆਂ ਤੋਂ ਕੋਈ ਵੀ ਕੰਮ ਹੈਗਾ ਆ, ਜੇ ਤੁਸੀਂ ਕਹਿੰਦੇ ਕਿ ਉਹ ਪਰਫੈਕਟ ਹੋਣ, ਹੈ ਨਾ, ਤਾਂ ਉਹਨਾਂ ਨੂੰ ਨਾਲ ਲਾਓ ਆਪਣੇ ਕੰਮ 'ਤੇ, ਉਹ ਤੁਹਾਨੂੰ ਦੇਖ ਦੇਖ ਕੇ ਸਿੱਖਣਗੇ। ਜਿੱਦਾਂ ਆਪਾਂ ਪਿਛਲੀ ਵੀਡੀਓ 'ਚ ਵੀ ਗੱਲਬਾਤ ਕੀਤੀ ਸੀ homeschooling ਵਾਲੀ, ਤੁਸੀਂ ਇਸ ਵੀਡੀਓ ਨੂੰ ਸਮਝਣਾ ਆ ਤਾਂ ਉਹਨੂੰ ਪਿਛਲੀ ਵੀਡੀਓ ਨੂੰ ਜ਼ਰੂਰ ਦੇਖਿਓ, homeschooling parenting by Amber Kaur Farmer. So Harp Farmer channel 'ਤੇ ਆ, ਤੁਸੀਂ ਉਹ ਵੀਡੀਓ ਜ਼ਰੂਰ ਸੁਣਿਓ, ਫਿਰ ਤੁਹਾਨੂੰ ਅੱਜ ਦੀ ਗੱਲਬਾਤ ਜ਼ਰੂਰ ਸਮਝ ਆਊਗੀ। ਅਤੇ ਨਾਲ ਦੀ ਨਾਲ ਤੁਸੀਂ ਸਬਸਕ੍ਰਾਈਬ ਜ਼ਰੂਰ ਕਰਿਓ ਨੋਟੀਫਿਕੇਸ਼ਨ ਲਈ। ਸੋ ਦੋਸਤੀ ਅਤੇ socialize ਕਿਵੇਂ ਹੋਣਾ ਆ, ਇਸ 'ਤੇ ਅੱਜ ਇਸ 'ਤੇ ਅੱਜ ਸਾਰੀ ਗੱਲਬਾਤ। ਸੋ ਪ੍ਰੈਕਟਿਸ, ਜਦੋਂ ਪ੍ਰੈਕਟਿਸ ਆਉਂਦੀ ਆ, ਜਦੋਂ ਤੁਸੀਂ ਬੱਚਿਆਂ ਨੂੰ ਮਾਂ ਘਰ ਦੇ ਕੰਮਾਂ 'ਚ ਨਾਲ ਲਾਉਂਦੀ ਆ ਧੀ ਨੂੰ, ਹੈ ਨਾ, ਅਤੇ ਮੁੰਡੇ ਨੂੰ ਜਦੋਂ ਅਸੀਂ ਆਪਣੇ ਜਵਾਕ ਨੂੰ ਬਾਹਰ ਕੰਮਾਂ ਕਾਰਾਂ 'ਤੇ ਭੇਜਦੇ ਹਾਂ ਤਾਂ ਉੱਥੇ ਹੀ ਉਹ ਸਾਰਾ ਕੁਛ ਸਿੱਖ ਜਾਂਦਾ ਆ। ਹੁਣ ਜੇ ਅਸੀਂ ਗੱਲ ਕਰੀਏ ਕਿ ਇਹਨੂੰ ਤੁਸੀਂ ਪ੍ਰੈਕਟੀਕਲ ਰੂਪ 'ਚ ਕਿਵੇਂ ਦੇਖੋਗੇ, ਕਿ ਆਪਾਂ ਕਹਿ ਦਿੰਦੇ ਨਾ ਕਿ ਗੱਲਾਂ ਕਰਨੀਆਂ ਸੌਖੀਆਂ ਆ, ਇਸ ਨੂੰ ਅਸੀਂ ਕਾਮਯਾਬ ਕਿਵੇਂ ਕਰਾਂਗੇ, ਇਹ ਜੇ homeschooling ਆ ਜਾਂ ਸਕੂਲਿੰਗ ਆ, ਜੇ ਹੁਣ ਸਕੂਲ ਸਿਸਟਮ ਵੀ ਸੀ, ਇਹ ਕਿਤਿਓਂ ਚੱਲਿਆ ਸੀ ਨਾ ਅਤੇ ਕਾਮਯਾਬ ਹੋਇਆ। ਜੇ ਤੁਸੀਂ ਆਪ ਆਪਣੇ ਬੱਚੇ 'ਤੇ ਜ਼ੋਰ ਦੇਵੋ ਅਤੇ ਥੋੜ੍ਹਾ ਜਿਹਾ ਸੋਚ ਵਿਚਾਰ ਕਰੋ ਕਿ ਜਿਹੜੇ ਸਬਜੈਕਟ ਤੁਹਾਨੂੰ ਸੱਤ ਅੱਠ ਟੀਚਰ ਮਿਲ ਕੇ ਇਕੱਲਾ ਇਕੱਲਾ ਸਬਜੈਕਟ ਪੜ੍ਹਾਉਂਦੇ ਆ, ਅਤੇ ਫਿਰ ਟਿਊਸ਼ਨ ਟੀਚਰ ਇਕੱਲਾ ਹੀ ਹੁੰਦਾ ਆ ਜਿਹੜਾ ਸਾਰਿਆਂ ਨੂੰ ਤੁਹਾਡੇ ਜਿਹੜੇ ਜਵਾਬ ਉਹਨੇ ਟਿਊਸ਼ਨ ਟੀਚਰ ਨੇ ਇਕੱਲੇ ਨੇ ਦੇਣੇ ਹੁੰਦੇ ਆ। ਤੁਸੀਂ ਕਦੇ ਸੋਚ ਵਿਚਾਰ ਕੀਤੀ ਕਿ ਅਸੀਂ ਕਿੱਥੇ ਗਵਾਚੇ ਹੋਏ ਹਾਂ? ਜੇ ਸਾਡੇ 'ਚ ਉਹ ਗੁਣ ਹੋਣ ਤਾਂ ਕੀ ਲੋੜ ਪਵੇ? ਮੈਂ ਤਾਂ ਜੋ ਦੇਖ ਰਹੀ ਹਾਂ ਉਹ ਇਹੀ ਆ ਕਿ ਬੱਚਾ ਤੜਕੇ ਉੱਠਦਾ ਆ, ਉਹ ਬੱਸ 'ਚ ਬਹਿੰਦਾ ਆ, ਫਿਰ ਉਹ ਜਾ ਕੇ ਬਾਕਸ ਵਿੱਚ ਹੀ ਬਹਿ ਜਾਂਦਾ ਆ ਕਮਰੇ ਦੇ ਵਿੱਚ, ਫਿਰ ਉੱਥੋਂ ਆਉਂਦਾ ਆ ਅਤੇ ਫਟਾਫਟ ਕਰਦਾ ਆ, ਟਿਊਸ਼ਨ ਟੀਚਰ ਕੋਲ ਭੱਜਦਾ ਆ, ਮੂਹਰੇ ਰਾਤ ਪੈ ਜਾਂਦੀ ਆ ਅਤੇ ਉਹ ਡਿੱਗ ਜਾਂਦਾ। ਇਹ ਮੇਰੇ ਅੱਖੀਂ ਦੇਖਣ ਅਤੇ ਕੰਨੀਂ ਸੁਣਨ ਦੇ ਤਜਰਬੇ ਨੇ, ਮੈਂ ਹਵਾ 'ਚ ਗੱਲਾਂ ਨਹੀਂ ਕਰ ਰਹੀ। ਜੇ ਤੁਸੀਂ ਸਮਝੋ ਕਿ ਨਹੀਂ ਇੱਦਾਂ ਹੁੰਦਾ ਤਾਂ ਤੁਸੀਂ ਜ਼ਰੂਰ ਦੱਸੋ ਕਿ ਇੱਦਾਂ ਹੁੰਦਾ ਆ ਕਿ ਨਹੀਂ ਹੁੰਦਾ, ਹੈ ਨਾ। ਸੋ ਉਹ ਜੀ ਕਿੱਥੇ ਰਿਹਾ ਆ? ਅੱਜ ਤੋਂ ਜੇ ਤੁਸੀਂ ਦੋ ਦਹਾਕੇ ਪਹਿਲਾਂ ਦੇਖੋ ਤਾਂ ਫਿਰ ਵੀ ਥੋੜ੍ਹਾ ਸਹੀ ਸੀਗਾ, ਸਾਨੂੰ ਅੱਧਾ ਦਿਨ ਮਿਲ ਜਾਂਦਾ ਸੀ ਖੇਡਣ ਨੂੰ ਅਤੇ ਅਸੀਂ ਖੇਡਦੇ ਸੀ ਆਪਣੇ ਸਾਥੀਆਂ ਨਾਲ। ਮੈਨੂੰ ਲੱਗਦਾ ਉਹ ਉਹ ਸੀਗਾ socialize ਹੋਣਾ। ਹੁਣ ਅਸੀਂ socialize ਨਹੀਂ ਹੋ ਰਹੇ, ਹੁਣ ਅਸੀਂ ਮਤਲਬ ਤਕਨੀਕ ਦੇ ਵਿੱਚ ਜ਼ਿਆਦਾ ਆ ਗਏ ਹਾਂ, ਟੈਕਨੋਲੋਜੀ 'ਚ ਆ ਗਏ ਹਾਂ ਜ਼ਿਆਦਾ। ਅਸੀਂ ਮਨੁੱਖ ਤੋਂ ਵੀ ਕੁਛ ਹੋਰ ਹੀ ਬਣੀ ਜਾ ਰਹੇ ਹਾਂ, ਜਿੱਥੇ ਇਮੋਸ਼ਨਲੈਸ ਲੈਸ ਹੋਈ ਜਾ ਰਹੇ ਹਾਂ। ਸੋ ਅਸਲ ਦੇ ਵਿੱਚ ਤਾਂ ਨਿਆਣਿਆਂ ਨੇ ਇਹ ਸਿੱਖਣਾ ਹੁੰਦਾ ਆ ਕਿ ਉਹਨੇ ਆਪਣੇ ਮਨ ਨੂੰ ਕਿੱਦਾਂ ਕੰਟਰੋਲ ਰੱਖਣਾ ਆ। ਦੋਸਤੀ ਦਾ ਅਰਥ ਹੀ ਇਹ ਹੁੰਦਾ ਆ ਕਿ ਸਾਨੂੰ ਕੋਈ ਹੋਵੇ ਸੁਣਨ ਵਾਲਾ, ਅਤੇ ਜੇ ਅਸੀਂ ਬੱਚਿਆਂ ਨੂੰ ਇਹ ਸਿਖਾ ਦਈਏ ਕਿ ਤੁਸੀਂ ਆਪਣੇ ਆਪ ਨੂੰ ਕਿੱਦਾਂ ਸੁਣਨਾ ਆ, ਆਪਣੇ ਸਰੀਰ ਨੂੰ ਕਿੱਦਾਂ ਸਮਝਣਾ ਆ, ਆਪਣੇ ਮਨ ਨੂੰ ਕਿੱਦਾਂ ਸਮਝਣਾ ਆ, ਅਤੇ ਉਹ ਸਾਰੀ ਕੁਦਰਤ ਦੇ ਦੋਸਤ ਬਣਨਗੇ, ਉਹ ਸਾਰੀ ਕੁਦਰਤ ਦੇ ਰਖਵਾਲੇ ਬਣਨਗੇ, ਨਾ ਕਿ ਟੁੱਟੇ ਹੋਏ ਮਨਾਂ ਤੋਂ ਕੁਝ ਸਿੱਖ ਕੇ ਉਹ ਦੁਨੀਆ ਨੂੰ ਜੋੜ ਨਹੀਂ ਸਕਦੇ। ਉਹ ਜੋੜੇ ਜੋੜਨਗੇ ਤਾਂ ਜੇ ਉਹ ਆਪ ਜੁੜਨਾ ਸਿੱਖਣਗੇ। ਸੋ ਕਿਤੇ ਵੀ ਮੈਨੂੰ ਨਹੀਂ ਲੱਗਦਾ ਇਹ ਸਿਖਾਇਆ ਜਾਂਦਾ ਆ ਕਿ ਜੁੜਨਾ ਕਿੱਦਾਂ ਆ। ਤੋੜਿਆ ਤੁਹਾਨੂੰ ਹਰੇਕ ਥਾਂ ਜਾਂਦਾ ਆ। ਤੁਸੀਂ ਜੇ ਤੁਸੀਂ ਕਹੋ ਕਿ ਨਹੀਂ ਇੱਦਾਂ ਹੁੰਦੀ ਕਿ ਦੋਸਤ ਹੋਣੇ ਜ਼ਰੂਰੀ ਆ, ਹਾਣ ਨੂੰ ਹਾਣ ਪਿਆਰਾ ਹੁੰਦਾ ਆ। ਸੋ ਜਿਹੜੇ ਅੱਜ ਜਵਾਨ ਹੋ ਚੁੱਕੇ ਨੇ ਨਾ, ਉਹ ਕਦੇ ਬੱਚੇ ਸੀਗੇ, ਉਹਨਾਂ ਦੇ ਦੋਸਤ ਹੈਗੇ ਸੀ, ਫਿਰ ਉਹ ਟੁੱਟ ਕਿਵੇਂ ਗਏ? ਕਿਉਂਕਿ ਅੱਜ ਕੱਲ੍ਹ ਜਿਹੜਾ ਟੁੱਟਣ ਦਾ ਸਿਸਟਮ ਹੀ ਬਣਦਾ ਆ, ਉਹ ਦੋਸਤੀ ਤੋਂ ਬਣਦਾ ਆ। ਪਹਿਲਾਂ ਸਾਡੇ ਦੋਸਤ ਬਣਦੇ ਨੇ, ਫਿਰ ਉਹ ਸਾਡੇ ਮਨਾਂ ਨੂੰ ਢਾਹ ਲੱਗਦੀ ਆ, ਉਹਨਾਂ ਨਾਲ ਸਾਡੇ ਵਿਚਾਰ ਨਹੀਂ ਮਿਲਦੇ, ਫਿਰ ਅਸੀਂ ਦੋਸਤੀਆਂ ਦੇ ਚੱਕਰ 'ਚ, ਦੋਸਤੀ ਦੀ ਦਲਦਲ 'ਚ ਇੱਦਾਂ ਫਸਦੇ ਹਾਂ ਕਿ ਜਿੱਥੇ ਕਾਮਯਾਬੀ ਦੀਆਂ ਰਾਹਾਂ 'ਤੇ ਜਾਣਾ ਹੁੰਦਾ ਆ, ਅਸੀਂ ਕਿਸੇ ਹੋਰ ਹੀ ਰਾਹਾਂ 'ਤੇ ਤੁਰ ਪੈਂਦੇ ਹਾਂ। ਇੱਦਾਂ ਹੁੰਦਾ ਆ ਕਿ ਨਹੀਂ? ਕਿਉਂਕਿ ਅੱਜ ਜਿੰਨੇ ਵੀ ਮੇਰੇ ਕੋਲ ਕਲਾਇੰਟਸ ਵੀ ਆਉਂਦੇ ਨੇ, ਉਹ ਇਮੋਸ਼ਨਲੀ ਉਹਨਾਂ ਦਾ ਬ੍ਰੇਕਡਾਊਨ ਆ, ਉਹ ਇਮੋਸ਼ਨਲੀ ਟੁੱਟੇ ਹੋਏ ਨੇ। ਜੇ ਦੋਸਤੀਆਂ ਕਾਮਯਾਬ ਹੁੰਦੀਆਂ ਹੋਣ ਤਾਂ ਉਹ ਤਾਂ ਹੀ ਹੋਣਗੀਆਂ, ਅਸੀਂ ਕਿਸੇ ਦੂਜੇ ਨਾਲ ਵੀ ਤਦੇ ਨਿਭਾ ਸਕਦੇ ਹਾਂ ਜੇ ਸਾਨੂੰ ਆਪਣੇ ਆਪ ਨਾਲ ਨਿਭਾਉਣਾ ਆਉਂਦਾ ਆ, ਜੇ ਅਸੀਂ ਜੁੜੇ ਹੋਏ ਹਾਂ। ਸੋ ਜੁੜਨਾ ਕੌਣ ਸਿਖਾਊਗਾ? ਜਦੋਂ ਸਾਡੇ ਟੱਬਰ ਦੇ ਵਿੱਚ ਖੇੜਾ ਹੋਊਗਾ, ਜਦੋਂ ਸਾਡੇ ਟੱਬਰ 'ਚ ਰੌਣਕ ਹੋਊਗੀ, ਸਾਡੇ ਬੱਚਿਆਂ ਨੂੰ ਸਾਡੇ ਹੱਸਦੇ ਚਿਹਰੇ ਦਿਖਣਗੇ, ਮੁਰਝਾਏ ਹੋਏ ਨਹੀਂ। ਅਸੀਂ ਉਹਨਾਂ ਲਈ ਹਰ ਥਾਂ ਅਵੇਲੇਬਲ ਹੋਵਾਂਗੇ। ਜਦੋਂ ਅਸੀਂ ਬੱਚੇ ਲਈ ਅਵੇਲੇਬਲ ਹਾਂ, ਜਿੱਦਾਂ ਹੁਣ ਕੱਲ੍ਹ ਹੀ ਮੈਨੂੰ ਇੱਕ ਸਵਾਲ ਆਇਆ ਸੀ ਕਿ ਮੇਰੀ ਕਲਾਇੰਟ ਆ ਕੁੜੀ, ਉਹਦਾ ਸਵਾਲ ਸੀ ਕਿ ਮੇਰਾ ਬੇਟਾ ਟੀ ਵੀ ਬਹੁਤ ਦੇਖਦਾ ਆ, ਮੈਂ ਤਾਂ ਇੰਨਾ ਟੀ ਵੀ ਨਹੀਂ ਦੇਖਦੀ, ਪਰ ਉਹਦੀ ਐਡਿਕਸ਼ਨ ਕਿਵੇਂ ਹਟੂਗੀ? ਸੋ ਜਦੋਂ ਤੁਸੀਂ ਅਵੇਲੇਬਲ ਹੈਗੇ ਆ ਨਾ, ਬੱਚੇ ਕੋਲ ਆਪਸ਼ਨ, ਜਿਵੇਂ ਮੈਂ ਉਹਨੂੰ ਉਹਨੂੰ ਹੀ ਐਗਜ਼ੈਂਪਲ ਦਿੱਤੀ ਸੀ, ਮੇਰੇ ਕੋਲ ਇੱਕ ਹੋਰ ਕਲਾਇੰਟ ਆ ਜਿਨ੍ਹਾਂ ਦੇ ਬੇਟੇ ਲਈ ਹੀ ਉਹਨੇ ਜੁਆਇਨ ਕੀਤਾ ਸੀ। ਸੋ ਉਹਨਾਂ ਨੇ ਜਦੋਂ ਹੁਣ ਥੋੜ੍ਹੀ ਜਿਹੀ ਤਵੱਜੋ ਦਿੱਤੀ, ਉਹਨਾਂ ਨਾਲ ਖੇਡਣ ਲੱਗੇ ਆਪਣੇ ਬੱਚਿਆਂ ਨਾਲ, ਤਾਂ ਉਹਨਾਂ ਦੀਆਂ ਸਾਰਾ ਐਗਰੈਸ਼ਨ ਸੀਗਾ ਜਿਹੜਾ ਬੇਟੇ ਦਾ, ਜੋ ਟੀ ਵੀ ਦੇਖਣ ਦੀ ਆਦਤ ਸੀ, ਉਹ ਸਾਰੀ ਹਟ ਗਈ। ਕਮੀ ਕਿੱਥੇ ਸੀ? ਕਿ ਉਹਨਾਂ ਨੇ ਟਾਈਮ ਦੇਣਾ ਸੀ, ਪਰ ਉਹਨਾਂ ਨੇ ਟੀ ਵੀ ਦੇ ਦਿੱਤਾ। ਜਦੋਂ ਟਾਈਮ ਦਿੱਤਾ ਨਾ, ਜਦੋਂ ਅਸੀਂ ਗੱਲਾਂ ਕੀਤੀਆਂ, ਬੈੱਡ ਟਾਈਮ ਸਟੋਰੀਜ਼, ਜਦੋਂ ਬੱਚਿਆਂ ਨੂੰ ਦੱਸਿਆ ਕਿ ਤੁਹਾਡੇ ਕਿਰਦਾਰ, ਉਹਨਾਂ ਨੂੰ ਕਿਸੇ ਰਾਜੇ ਰਾਣੀ ਦੀ ਕਹਾਣੀ ਸੁਣਾਉਣ ਦੀ ਬਜਾਏ ਉਹਨਾਂ ਦਾ ਕਿਰਦਾਰ ਘੜ ਕੇ ਸੁਣਾਇਆ। ਸੋ ਇਹ ਉਹੀ ਮਾਂ ਸੁਣਾ ਸਕਦੀ ਆ ਜਿਹਨੇ ਆਪ ਬਹੁਤ ਕੁਝ ਸਿੱਖਿਆ ਆ ਹੋਵੇ। ਸੋ ਜਦੋਂ ਅਸੀਂ ਬੱਚਿਆਂ ਨਾਲ ਬਹਿ ਕੇ ਗੱਲਾਂ ਕਰਦੇ ਹਾਂ ਨਾ, ਜਿਵੇਂ ਮੈਂ ਮੁਬਾਰਕ ਘੜੀਆਂ 'ਚ ਲਿਖਿਆ ਸੀ, ਜਦੋਂ ਬੱਚੇ ਅਤੇ ਬਜ਼ੁਰਗ ਬਹਿ ਕੇ ਇਤਿਹਾਸ ਦੀਆਂ ਤਵਾਰੀਖਾਂ ਫਰੋਲਣਗੇ ਤਾਂ ਜਿਹੜਾ ਵਰ ਜਿਹੜਾ ਤੁਹਾਡਾ ਪਾਸਟ ਆ ਉਹ ਵਰਤਮਾਨ 'ਚ ਆ ਕੇ ਖੜ੍ਹ ਜਾਊਗਾ। ਜਿਹੜਾ ਜੋ ਵੀ ਤੁਹਾਡੇ ਇਤਿਹਾਸ 'ਚ ਹੋਇਆ ਆ ਉਹ ਤਾਂ ਹੀ ਹੋਊਗਾ ਜੇ ਬਾਬੇ ਪੋਤੇ ਬਹਿ ਕੇ ਗੱਲਾਂ ਕਰਨਗੇ ਵਿਹੜੇ 'ਚ ਤਾਰਿਆਂ ਦੀ ਛਾਵੇਂ। ਸੋ ਇਹ ਆਪਣਾ ਕਲਚਰ ਸੀਗਾ, ਇਹ ਸੱਭਿਆਚਾਰ ਸੀਗਾ ਜਿਹਨੂੰ ਅਸੀਂ ਰੂੜੀਵਾਦੀ ਕਹਿ ਕੇ ਏ ਸੀ ਵਾਲੇ ਕਮਰੇ 'ਚ ਬਹਿ ਕੇ ਟੀ ਵੀ ਦੇਖਣਾ ਸ਼ੁਰੂ ਕਰਤਾ। ਸੋ ਇਹੀ ਰੀਜ਼ਨ ਆ ਕਿ ਅੱਜ ਮਾਨਸਿਕ ਜਿਹੜੀਆਂ ਪ੍ਰੋਬਲਮਸ ਨੇ ਉਹ ਇੰਨੀਆਂ ਵੱਧ ਰਹੀਆਂ ਨੇ। ਸੋ ਜਦੋਂ ਅਸੀਂ ਆਪਣੇ ਬੱਚੇ ਤੋਂ ਕੁਝ ਉਮੀਦ ਕਰਦੇ ਹਾਂ ਨਾ ਕਿ ਉਹ ਇੱਦਾਂ ਦਾ ਹੋਵੇ, ਉਹ ਇੱਦਾਂ ਦਾ ਹੋਵੇ, ਤਾਂ ਸਾਨੂੰ ਉਹਨੂੰ ਘੜਨਾ ਪੈਣਾ ਆ। ਅਸੀਂ ਇੰਨੇ ਛੋਟੇ ਸਵਾਲ ਨਹੀਂ ਕਰ ਸਕਦੇ ਕਿ ਦੋਸਤ ਕਿਵੇਂ ਬਣਨਗੇ। ਉਹਨੂੰ ਉਹ ਬਣਾਓ ਜਿਹਦੇ ਦੋਸਤ ਆ ਕੇ ਜੁੜਨ, ਨਾ ਕਿ ਉਹਨੂੰ ਲੱਭਣੇ ਪੈਣ। ਸੋ ਹੋਪ ਕਰਦੀ ਹਾਂ ਕਿ ਤੁਹਾਨੂੰ ਆਪਣੇ ਸਵਾਲਾਂ ਦੇ ਜਵਾਬ ਜਿਹੜੇ ਉਹ ਚੰਗੀ ਤਰ੍ਹਾਂ ਮਿਲ ਗਏ ਹੋਣਗੇ। ਮੇਰਾ ਜੋ ਮੰਨਣਾ ਆ ਕਿ ਦੋਸਤੀ ਅਤੇ socialize ਹੋਣਾ ਕੀ ਆ, ਆਪਣੇ ਰਿਸ਼ਤਿਆਂ ਦੀ ਸਾਂਝ ਪੈਦਾ ਕਰਨਾ, ਆਪਣੇ ਬੱਚਿਆਂ ਨੂੰ ਦੱਸਣਾ ਕਿ ਆਹ ਸਾਡੇ ਰਿਸ਼ਤੇ ਨਾਤੇ ਨੇ, ਉਹਨਾਂ 'ਚ ਮੁਕਾਬਲਾ ਨਹੀਂ ਕਰਨਾ, ਉਹਨਾਂ 'ਚ ਸਾਂਝ ਪਾਉਣੀ ਆ। ਮੁਕਾਬਲਾ ਤੁਸੀਂ ਅਣਜਾਣਾ ਨਾਲ ਕਰ ਸਕਦੇ ਆ ਜੇ ਤੁਹਾਨੂੰ ਜ਼ਰੂਰਤ ਆ ਤਾਂ। ਅੱਵਲ ਤਾਂ ਮੁਕਾਬਲਾ ਜਿਹੜਾ ਉਹ ਆਪਣੇ ਆਪ ਨਾਲ ਹੋਣਾ ਚਾਹੀਦਾ। ਕੱਲ੍ਹ ਤੁਹਾਡੀ ਜੋ ਸ਼ਖਸੀਅਤ ਸੀਗੀ ਅੱਜ ਉਹ ਤੋਂ ਬਿਹਤਰ ਹੋਵੇ, ਇਹੀ ਹੁੰਦਾ ਆ ਮੁਕਾਬਲਾ। ਜੇ ਦੂਜੇ ਮਨਾਂ ਨਾਲ ਤੁਸੀਂ ਮੁਕਾਬਲਾ ਕਰੀ ਜਾਓਗੇ ਫਿਰ ਇਹ ਦੁੱਖਾਂ ਦਾ ਜਿਹੜਾ ਸਿਲਸਿਲਾ ਹੈ ਉਹ ਚੱਲਦਾ ਰਹੂਗਾ, ਕਿਉਂਕਿ ਹਰ ਇੱਕ 'ਚ, ਹਰ ਬੱਚੇ 'ਚ ਆਪਣੇ ਆਪਣੇ ਗੁਣ ਨੇ, ਉਹਨਾਂ ਨੇ ਉਹਨਾਂ ਨੂੰ ਤਰਾਸ਼ਣਾ ਆ, ਨਾ ਕਿ ਇਹ ਕਿ ਕਿਸੇ ਨੂੰ ਪਿੱਛੇ ਛੱਡਣਾ ਆ। ਜਦੋਂ ਅਸੀਂ ਸਿਖਾ ਹੀ ਇਹ ਰਹੇ ਹਾਂ ਕਿ ਪਹਿਲੇ ਨੰਬਰ 'ਤੇ ਆਉਣਾ, ਦੂਜੇ 'ਤੇ ਆਉਣਾ, ਤੀਜੇ 'ਤੇ ਆਉਣਾ, ਬਚਪਨ 'ਚ ਹੀ ਉਹਨਾਂ 'ਚ ਉਹ ਬੇਚੈਨੀ ਭਰ ਰਹੀ ਆ ਜਿਹੜੀ ਵੱਡੇ ਹੁੰਦਿਆਂ ਤੱਕ ਫਿਰ ਸਾਡੇ ਆਪ ਤੋਂ ਵੀ ਸਹਿ ਨਹੀਂ ਹੁੰਦੀ। ਸੋ ਅਸੀਂ, ਮਾਫ ਕਰਨਾ, ਗਰਮੀ ਬਹੁਤ ਆ ਅਤੇ ਪਾਣੀ ਜ਼ਰੂਰ ਪੀਂਦੇ ਰਹੋ ਅਤੇ ਬੱਚਿਆਂ ਨੂੰ ਵੀ ਪਿਲਾਉਂਦੇ ਰਹੋ। ਇਹ ਸਾਰੇ ਖਿਆਲ ਜਿਹੜੇ ਤੁਸੀਂ ਰੱਖੋਗੇ ਬੱਚਿਆਂ ਨਾਲ, ਹਰ ਵੇਲੇ ਤੁਸੀਂ ਜਿਹੜਾ ਬਿਜ਼ੀ ਰਹੋਗੇ। ਬਿਜ਼ੀ ਰਹਿਣਾ ਕਿਹਨੂੰ ਕਹਿੰਦੇ ਆ? ਹੁਣ ਅਸੀਂ ਅਕਸਰ ਕਹਿ ਦਿੰਦੇ ਹਾਂ ਅਸੀਂ ਬਿਜ਼ੀ ਬਹੁਤ ਹਾਂ, ਧਿਆਨ ਤਾਂ ਦੇ ਨਹੀਂ ਹੁੰਦਾ, ਟਾਈਮ ਤਾਂ ਹੈ ਨਹੀਂ ਸਾਡੇ ਕੋਲ, ਹੈ ਨਾ। ਸੋ ਬਿਜ਼ੀ ਰਹਿਣਾ ਕੀ ਹੁੰਦਾ ਆ ਕਿ ਉਹਨਾਂ ਦੇ ਕੰਮਾਂ 'ਚ ਲੱਗੇ ਰਹਿਣਾ। ਦੇਖਿਓ ਤੁਹਾਨੂੰ ਬਹੁਤ ਆਨੰਦ ਆਊਗਾ ਜਦੋਂ ਤੁਸੀਂ ਆਪਣੇ ਬੱਚਿਆਂ ਲਈ ਕੁਝ ਨਾ ਕੁਝ ਕੁਝ ਨਾ ਕੁਝ ਨਵਾਂ ਲੱਭਦੇ ਰਹੋਗੇ। ਜਦੋਂ ਮਾਂ ਸ਼ਾਮ ਨੂੰ ਕਹਾਣੀ ਘੜੂਗੀ ਕਿ ਮੈਂ ਇਹਦੇ ਕਿਰਦਾਰ ਨੂੰ ਇੱਦਾਂ ਪੇਸ਼ ਕਰਨਾ ਆ ਕਿ ਉਹਦੀਆਂ ਅੱਖਾਂ ਸਾਹਮਣੇ ਇਹੀ ਲੱਗੇ ਕਿ ਉਹ ਵੱਡੇ ਹੋ ਕੇ ਆਹ ਕਰਨਗੇ। ਅਸੀਂ ਬ ਅਕਸਰ ਬੱਚੇ ਨੂੰ ਬੜੀ ਨਾ ਸਮਝੀ 'ਚ ਪੁੱਛਦੇ ਹਾਂ, ਤੂੰ ਵੱਡਾ ਹੋ ਕੇ ਕੀ ਬਣਨਾ ਆ? ਅਸੀਂ ਅਕਸਰ ਉਹਨੂੰ ਪੁੱਛ ਲੈਂਦੇ ਹਾਂ, ਜਦ ਕਿ ਅਸੀਂ ਇਹ ਸੋਚਦੇ ਨਹੀਂ ਕਿ ਉਹਨੂੰ ਕਿੱਦਾਂ ਪਤਾ ਹੋਊਗਾ ਕਿ ਵੱਡੇ ਹੋਣਾ ਕੀ ਹੁੰਦਾ ਆ। ਉਹਨੂੰ ਜੋ ਜੀ ਰਿਹਾ ਆ ਪਹਿਲਾਂ ਉਹ ਤਾਂ ਜੀਣ ਦੇਈਏ। ਸਾਨੂੰ ਵੱਡੇ ਹੋਣ ਦੀ ਇੰਨੀ ਕਾਹਲ ਕਾਹਤੇ ਆ? ਮੈਨੂੰ ਇਹੀ ਵਧੀਆ ਲੱਗਦਾ ਆ ਕਿ ਮੇਰੇ ਬੱਚੇ ਜਿੰਨਾ ਚਿਰ ਬੱਚਿਆਂ ਵਾਂਗ ਰਹਿਣ, ਇਹ ਬਹੁਤ ਅਣਮੁੱਲੀ ਗੱਲ ਆ, ਕਿਉਂਕਿ ਬਚਪਨਾ ਜਿਹੜਾ ਇਹ ਆਉਣਾ ਤਾਂ ਹੈ ਹੀ ਨਹੀਂ ਮੁੜ ਕੇ। ਫਿਰ ਕਿਉਂ ਸਾਨੂੰ ਕਾਹਲ ਹੁੰਦੀ ਆ ਕਿ ਅਸੀਂ ਛੇਤੀ ਛੇਤੀ ਉਹਨਾਂ ਨੂੰ ਸਿਆਣੇ ਬਣਾ ਦਈਏ? ਉਹ ਨਿਆਣੇ ਰਹਿਣ ਜਿੰਨਾ ਚਿਰ ਵੀ ਰਹਿਣਾ ਚਾਹੁੰਦੇ ਆ, ਜਿੰਨਾ ਚਿਰ ਵੀ ਉਹ ਆਲੇ ਭੋਲੇ ਆ ਨਾ।
ਇਹ ਬਹੁਤ ਆਨੰਦ ਆ। ਸਾਨੂੰ ਇਹ ਕਦੇ ਵੀ ਕਾਹਲ ਨਹੀਂ ਹੋਣੀ ਚਾਹੀਦੀ ਕਿ ਉਹ ਸਿਆਣੇ ਹੋ ਜਾਣ। ਅਸੀਂ ਕਿਹਨੂੰ ਸਿਆਣੇ ਹੋ ਕੇ ਦਿਖਾਉਣਾ ਆ? ਇਹ ਬਚਪਨ, ਇਹ ਖੇਡਾਂ, ਜਦੋਂ ਅਸੀਂ ਗੱਲਾਂ ਕਰਦੇ ਹਾਂ, ਇਹ ਸਾਨੂੰ ਸੁਣਨੀਆਂ ਤਾਂ ਬਹੁਤ ਵਧੀਆ ਲੱਗਦੀਆਂ, ਪਰ ਅਸੀਂ ਬੱਚਿਆਂ ਤੋਂ ਬਚਪਨ ਖੋਹ ਰਹੇ ਹਾਂ। ਜ਼ਰਾ ਸੋਚ ਵਿਚਾਰ ਕਰਕੇ ਦੇਖਿਓ ਕਿ ਇੱਦਾਂ ਹੈ ਕਿ ਨਹੀਂ। ਬਾਕੀ ਦੋਸਤੀ ਅਤੇ socialize ਹੋਣਾ ਇਹ ਪਰਿਵਾਰ 'ਚੋਂ ਹੀ ਹੁੰਦਾ ਆ। ਕਦੇ ਵੀ ਆਪਣੇ ਬੱਚੇ ਨੂੰ ਅੰਦਰ ਤਾਂ ਬੰਨ੍ਹ ਕੇ ਨਾ ਰੱਖੋ, ਉਹਨੂੰ ਕਿਤੇ ਨਾ ਕਿਤੇ ਲਿਜਾਂਦੇ ਰਹੋ, ਉਹਦੀ ਕੁਦਰਤ ਨਾਲ ਸਾਂਝ ਬਣੇ। ਉਹ ਇਹ ਨਾ ਹੋਵੇ ਕਿ ਕਲਾਸਰੂਮ ਜੋਗਾ ਹੀ ਰਹਿ ਜਾਵੇ, ਹੈ ਨਾ। ਉਹਨੂੰ ਘੁਮਾਓ, ਦੁਨੀਆ ਘੁਮਾਓ, ਕੁਦਰਤ ਘੁਮਾਓ, ਜਿੱਥੇ ਵੀ ਰਹਿੰਦੇ ਆ ਤੁਸੀਂ, ਆਪਣੇ ਨਗਰ ਖੇੜੇ, ਆਪਣੇ ਪਿੰਡ 'ਚ ਉਹ ਘੁੰਮਦਾ ਫਿਰੇ, ਹੈ ਨਾ। ਸੋ ਆਪੇ ਹੀ ਉਹ socialize ਵੀ ਹੋ ਜਾਏਗਾ ਨਾ। ਸੋ ਤੁਸੀਂ ਦੇਖੋਗੇ ਕਿ ਬੱਚੇ ਜੇ ਸਕੂਲ ਜਾ ਕੇ ਤੁਸੀਂ ਕਹਿੰਦੇ ਆ socialize ਤਾਂ ਹੋ ਜਾਂਦੇ ਨੇ, ਉਹਨਾਂ ਦੇ ਦੋਸਤ ਵੀ ਬਣ ਜਾਂਦੇ ਨੇ, ਪਰ ਉਹਨਾਂ ਨੂੰ ਕੁਦਰਤ ਦਾ ਕੁਝ ਵੀ ਨਹੀਂ ਪਤਾ ਹੁੰਦਾ। ਜੇ ਪਤਾ ਹੁੰਦਾ, ਜੇ ਸਕੂਲ ਇਹ ਸਿਖਾਉਂਦੇ ਹੁੰਦੇ, ਤਾਂ ਅੱਜ ਧਰਤੀ ਰੁੱਖਾਂ ਨਾਲ ਭਰੀ ਹੁੰਦੀ, ਬੱਚਿਆਂ ਨੂੰ ਕੁਦਰਤ ਨਾਲ ਪਿਆਰ ਹੁੰਦਾ, ਕਿਤਾਬਾਂ ਨਾਲ ਪਿਆਰ ਹੁੰਦਾ ਅਤੇ ਅੱਖਰਾਂ ਨਾਲ ਪਿਆਰ ਹੁੰਦਾ, ਪਰ ਉਹ ਨਹੀਂ ਆ। ਸੋ ਇਹਨਾਂ ਚੀਜ਼ਾਂ 'ਤੇ ਵਿਚਾਰ ਜ਼ਰੂਰ ਕਰਿਓ, ਤੁਹਾਨੂੰ ਆਪਣੇ ਆਪ ਹੀ ਜਵਾਬ ਮਿਲ ਜਾਣੇ ਆ। ਬਾਕੀ ਜੋ ਤੁਹਾਨੂੰ ਚੰਗਾ ਲੱਗੇ ਤੁਸੀਂ ਉਹ ਉਹ ਕਰੋ। ਇਹ ਜ਼ਰੂਰੀ ਨਹੀਂ ਆ, ਇਹ ਉਹਨਾਂ ਲਈ ਆ ਜਿਨ੍ਹਾਂ ਨੇ ਇਹ ਸਵਾਲ ਕੀਤੇ ਸੀ ਅਤੇ ਜਿਨ੍ਹਾਂ ਨੂੰ ਇਹਨਾਂ ਦੇ ਜਵਾਬ ਚਾਹੀਦੇ ਸੀ, ਉਹ ਲੱਭ ਰਹੇ ਸੀਗੇ, ਕਿਉਂਕਿ ਸਾਰੇ ਜਿਹੜੇ ਮਨ ਆ ਉਹ ਇੱਕੋ ਜਿਹੇ ਨਹੀਂ ਹੁੰਦੇ। ਕਿਸੇ ਨੂੰ ਕੁਝ ਚੰਗਾ ਲੱਗਦਾ ਆ ਅਤੇ ਕਿਸੇ ਨੂੰ ਕੁਝ ਚੰਗਾ ਲੱਗਦਾ ਆ। ਸੋ ਹਰ ਇੱਕ ਲਈ ਧਰਤੀ 'ਤੇ ਆਪਣਾ ਆਪਣਾ ਵਿਸ਼ਾ ਆ ਅਤੇ ਉਸ ਵਿਸ਼ੇ 'ਤੇ ਗੱਲਬਾਤ ਕਰਨੀ ਬਣਦੀ ਆ। ਅਤੇ ਬਾਕੀ ਜੇ ਤੁਸੀਂ ਮੈਨੂੰ ਪਹਿਲੀ ਵਾਰ ਸੁਣ ਰਹੇ ਆ ਤਾਂ ਪਹਿਲਾਂ ਹੀ ਅੰਦਾਜ਼ਾ ਨਾ ਲਾਇਓ, ਪਹਿਲਾਂ ਜਾ ਕੇ ਹੋਰ ਵੀਡੀਓਜ਼ ਦੇਖਿਓ। Amber Kaur Farmer YouTube channel 'ਤੇ ਤੁਸੀਂ ਸਾਰੀਆਂ ਵੀਡੀਓਜ਼ ਸੁਣ ਸਕਦੇ ਆ ਸਾਰੇ ਵਿਸ਼ਿਆਂ 'ਤੇ, ਅਤੇ ਫਿਰ ਆਪਣੇ ਜਿਹੜੇ ਸਾਰਥਕ ਅਤੇ ਸੋਹਣੇ ਸੋਹਣੇ ਵਿਚਾਰ ਦਿਓ ਅਤੇ ਅੱਗੇ ਜੋ ਵੀ ਤੁਸੀਂ ਗੱਲਬਾਤ ਚਾਹੁੰਦੇ ਆ ਆਪਾਂ ਉਹ ਵੀ ਕਰਾਂਗੇ, ਕਿਉਂਕਿ ਮੈਨੂੰ ਗੱਲਾਂ ਕਰਨਾ ਚੰਗਾ ਲੱਗਦਾ ਆ ਅਤੇ ਮੇਰੇ ਨਾਲ ਜੁੜਿਆਂ ਨੂੰ ਮੇਰੀਆਂ ਗੱਲਾਂ ਸੁਣਨੀਆਂ ਸੋਹਣੀਆਂ ਲੱਗਦੀਆਂ ਆ। ਸੋ ਇਹ ਲੜੀਆਂ ਚੱਲਦੀਆਂ ਰਹਿਣਗੀਆਂ ਅਤੇ ਤੁਸੀਂ ਜੁੜੇ ਰਹੋ ਅਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ amber kaur farmer ਅਤੇ harp farmer YouTube channel. ਧੰਨਵਾਦ।